ਬੜਾ ਪਾਣੀ ਪਾ ਦੇ। ਚੱਲ ਮੈਂ ਹੁਣ ਇੱਧਰ ਹੇਠਾਂ ਆ। ਮਾੜੇ ਜਿਹੇ ਥੋੜਾ ਕਰੋ।
ਧੁੱਪ ਆ ਗਈ
ਹਰਪ੍ਰੀਤ ਦੁੱਧ ਲੈ ਗਿਆ।
ਲੈ
ਉਹ ਡੋਲੂ ਇਹ ਦੇਤਾ ਉਹਨੂੰ।
ਆ ਡੋਲੂ ਫੜਾ ਦੂਆ ਡੋਲੂ ਲੈ ਆਉਣਾ, ਦੂਆ ਡੋਲੂ ਲੈ ਆਉਣਾ।
ਸਾਰਿਆਂ ਨੂੰ ਹੈ। ਹਾਂ, ਲਿਆਇਆ ਤਾਂ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਹੁਣ ਬਣਾਉਣ ਲੱਗਿਆ ਸੀ, ਸਵੇਰ ਦਾ ਟਾਈਮ ਹੈ, ਮੇਥਿਆਂ ਵਾਲੀ ਰੋਟੀ।
ਚਲੋ ਰੋਟੀਆਂ ਖਾਓ।
ਪਹਿਲਾਂ ਰਾਤ ਨਾ ਸਲਾਹ ਤੀ ਵੀ ਕੜੀ ਚੌਲ ਬਣਾਉਣੇ ਆ ਸਵੇਰੇ, ਫਿਰ ਨਾ ਕੱਪੜੇ ਇੰਨੇ ਜ਼ਿਆਦਾ ਹੋਏ ਪਏ ਤੇ ਵੀ ਫਿਰ ਵੀ ਜੇ ਤਿੰਨ ਕਈ ਕੰਮ ਨਾ ਸਵੇਰੇ ਇੱਕ ਕੰਮ ਉਲਝ ਜਾਂਦਾ ਹੈ ਫਿਰ ਹਨਾ, ਜੇ ਕੱਪੜੇ ਜ਼ਿਆਦੇ ਹੋਣ ਤੇ ਰੋਟੀ ਪਾਣੀ ਲੇਟ ਹੋ ਜਾਂਦਾ। ਹੁਣ ਐ ਰੋਟੀ ਪਾਣੀ ਟਾਈਮ ਸਿਰ ਤਾਂ ਪੱਕ ਜੂਗਾ ਵਿੱਚ।
ਨਾਲੇ ਸੁਮਰ ਸਮਰ ਵੀ ਸਾਰਾ ਪਿਆ।
ਸੁਮਰ ਸਮਰਈਆ ਵੀ ਨਾਲੇ ਉਹ ਫਿਰ ਨਾ ਧੁੱਪ ਚੜ ਜਾਂਦੀ ਆ ਉੱਪਰ, ਕੱਪੜੇ ਨਹੀਂ ਧੋ ਹੁੰਦੇ ਹੈਗੇ, ਸਿੱਧਾ ਸੇਕ ਬਹੁਤ ਮਾਰਦਾ ਏ। ਤਾਂ ਕਰਕੇ ਹੁਣ ਚੱਲ ਕੱਪੜੇ ਵੀ ਧੋ ਹੋ ਧੋ ਹੋ ਰਹੇ ਆ, ਰਹਿੰਦੇ ਆ ਹਜੇ, ਨਾਲੇ ਰੋਟੀ ਵੀ ਪੱਕ ਗਈ। ਹੁਣ ਜਿਹੜੀ ਕੜੀ ਚੌਲ ਦਾ ਪ੍ਰੋਸੈਸ ਆ ਉਹ ਸ਼ਾਮ ਨੂੰ ਕਰਾਂਗੇ, ਕਿਉਂਕਿ ਸ਼ਾਮ ਨੂੰ ਨਾ ਖਾਣਾ ਪੀਣਾ ਹੀ ਬਣਾਉਣਾ ਹੁੰਦਾ, ਝਾੜੂ ਪੋਚਾ, ਕੱਪੜੇ, ਇਹ ਤਾਂ ਹੁੰਦੇ ਨਹੀਂ ਕੰਮ ਹਨਾ ਵੀ, ਤਾਂ ਕਰਕੇ ਸ਼ਾਮ ਦਾ ਕੰਮ ਥੋੜਾ ਘੱਟ ਹੁੰਦਾ, ਮੱਝਾਂ ਦਾ ਜ਼ਿਆਦਾ ਹੁੰਦਾ ਹੈ।
ਸ਼ਾਮ ਨੂੰ ਕੜੀ ਚੌਲ, ਕੜੀ ਚੌਲ।
ਸ਼ਾਮ ਨੂੰ ਕੜੀ ਚੌਲ ਬਣਾਉਂਗੀ, ਪਕੌੜਿਆਂ ਵਾਲੀ ਕੜੀ। ਸ਼ਾਮ ਨੂੰ ਐ ਆਰਾਮ ਨਾਲ ਕੜੀ ਚੌਲ ਬਣਾਉਂਗੀ, ਨਾਲੇ ਸਵੇਰੇ ਛੇਤੀ ਛੇਤੀ ਹੁੰਦਾ, ਦੌੜ ਭੱਜ ਜਿਹੀ ਹੁੰਦੀ ਹੈ, ਕਈ ਵਾਰ ਚੀਜ਼ ਨਾ ਵਧੀਆ ਜਿਹੀ ਨਹੀਂ ਬਣਦੀ। ਹੁਣ ਸ਼ਾਮ ਨੂੰ ਰੀਝ ਨਾਲ ਬਣਾ ਤਾਂ ਦਊਂਗੀ। ਨਾਲੇ ਸਾਨੂੰ ਹੋ ਗਏ ਕਾਫੀ ਚਿਰ ਹੋ ਗਿਆ ਕੜੀ ਚੌਲ ਬਣਾਇਆ ਨੂੰ ਹਨਾ।
ਪਹਿਲਾਂ ਬਣਾਏ ਤੇ ਲੂਣ ਮਿਰਚ ਵਾਲੇ ਬਣਾਏ ਤੇ।
ਨਾ, ਤਿੰਨ ਮਹੀਨੇ ਨੂਣ ਚੌਲ ਤਾਂ ਨੂਣ ਮਿਰਚ ਵਾਲੇ ਬਣਾ ਰਹੇ ਅਸੀਂ ਸਲੂਣੇ, ਪਰ ਕੜੀ ਤਾਂ ਬਣਾਈ ਨੂੰ ਹੋ ਗਏ ਸਾਨੂੰ ਤਾਂ ਤਿੰਨ ਮਹੀਨੇ ਦਾ ਟਾਈਮ ਹੋ ਗਿਆ।
ਜ਼ਿਆਦਾ ਸਿਆਲ ਜੇ ਚ ਹੀ ਕਰੀ ਤੇ।
ਉਹ ਵੀ ਕੜੀ ਬਸ ਕੜੀ ਮਾੜੀ ਜੀ ਕੜੀ ਉਹ ਕੜੀ ਕਰੀ ਤੀ, ਰੋਟੀ ਨਾਲ ਖਾਈ ਤੀ, ਜਾਂ ਚੌਲ ਚੂਲ ਨਹੀਂ ਕਰੇ, ਨਹੀਂ ਪਕੌੜੇ ਵਾਲੀ ਵੀ ਨਹੀਂ ਕਰੀ, ਸਿੰਪਲ ਜੀ ਬਸ ਉਵੇਂ ਕਰੀ ਤੀ ਵੀ ਜਿਵੇਂ ਕਹਿੰਦੇ ਨੀ ਇੱਕ ਟਾਈਮ ਦਾ ਡੰਗ ਜਿਹਾ ਮਾਰਨਾ।
ਸਿਆਲ ਚ ਵਧੀਆ ਲੱਗਦਾ।
ਹਮ, ਹੁਣ ਕੜੀ ਚੌਲ ਦਾ ਟਾਈਮ ਹੋ ਗਿਆ, ਆ ਗਿਆ ਤੀਏ ਦਿਨ ਹੁਣ ਕੜੀ ਹੋਣੀ ਆ।
ਕੜੀ ਚੌਲ।
ਹੁਣ ਮੇਥੇ ਵੀ ਬਸ ਜਾ ਰਹੇ ਆ, ਮੈਂ ਸੋਚਿਆ ਵੀ ਚੱਲ ਥੋੜਾ ਜਿਹਾ ਮੱਕੀ ਦੀ ਆਟਾ ਪਿਆ, ਨਾਲੇ ਤਾਜ਼ੀ ਮੱਖਣੀ ਤਾਜ਼ੀ ਲੱਸੀ ਆ ਹਨਾ, ਸਾਰਾ ਕੁਝ ਫਿਰ ਆਪਣਾ ਆਹੀ ਖਾ ਲਓ ਮੇਥਿਆਂ ਵਾਲੀ, ਨਹੀਂ ਮਿੱਸੀ। ਫਿਰ ਮਿੱਸੀ ਦਾ ਐ ਹੋ ਗਿਆ ਵੀ ਧਨੀਆ ਵੀ ਨਹੀਂ ਹੈਗਾ, ਉਹ 'ਚ ਧਨੀਆ ਸਵਾਦ, ਉਹ 'ਚ ਧਨੀਆ ਪੈਂਦਾ ਹੈ ਨਾ, ਬਹੁਤ ਸਵਾਦ ਰੋਟੀ ਬਣਦੀ ਆ।
ਹੋਰ ਪਾਣੀ
ਪਾਣੀ ਹੱਥੀਆਂ, ਹਾਂ।
ਪਹਿਲਾਂ ਮੱਕੀ ਦੀ।
ਹਾਂ, ਧਨੀਆ ਹੈ ਨਹੀਂ, ਧਨੀਆ ਥੋੜਾ ਜਿਹਾ ਤਾਂ ਕੱਲ ਲੱਭ ਲੱਭ ਕੇ ਲਿਆ ਕੇ ਗੋਭੀ ਚ ਪਾਇਆ ਰਾਤ।
ਧੁੱਪ ਆ। ਉਹ ਹੋ ਗਿਆ ਦੁਬਾਰੇ ਬਜਾ ਰਹੇ ਆ, ਉਹਦੇ ਹੇਠ ਹੋ ਜੂ ਪਪੀਤੇ ਹੇਠ।
ਨਿਸਰ ਧਨੀਆ।
ਹੂੰ ਸੌਂ ਚ
ਹਾਂ, ਸ਼ੋਂ ਚ ਹੁੰਦਾ ਉਹਨੂੰ।
ਸੌਂ ਚ ਹੋ ਜੂ, ਧੁੱਪ ਚ ਨਹੀਂ।
ਬਸ ਹੁਣ ਨਾਲ ਦੀ ਨਾਲ ਖਾਈ ਜਾਣੀ ਆ ਰੋਟੀ। ਹੁਣ ਟਾਈਮ ਵੀ ਖਾਸਾ ਹੋ ਗਿਆ, ਹਜੇ ਝਾੜੂ ਪੋਚਾ ਵੀ ਵਿੱਚੇ ਲਟਕ ਰਿਹਾ, ਕੱਪੜੇ ਵਿੱਚੇ ਲਟਕ ਰਹੇ। ਮੈਨੂੰ ਲੱਗਦਾ ਨਾ ਨੈਟ ਨਹੀਂ ਚੱਲ ਰਿਹਾ ਹੈਗਾ, ਯੂਵੀ ਨਾ ਤੱਕ ਉਹ ਮਾਰ ਬਾਰ ਬਾਰ ਮਗਜ ਮਾਰ ਰਿਹਾ ਟੀਵੀ ਨਾਲ।
ਹੁਣ ਧੁੱਪ
ਨੈਟ ਬੰਦ ਹੈ, ਵਾਈਫਾਈ ਦੋ ਘੰਟੇ ਹੋ ਗਏ ਬੰਦ ਹੋਏ ਨੂੰ, ਪਤਾ ਨਹੀਂ ਕਾਹਤੇ ਬੰਦ ਹੋ ਗਿਆ।
ਬੰਦ ਆ ਤੇ ਚੱਲ ਜੂਗਾ, ਅੱਜ ਟਾਈਮ ਤੇ ਹੀ ਨਿਕਲਣਾ ਫਿਰ।
ਟੀਵੀ ਬਿਨਾਂ ਟਾਈਮ ਕਿਤੇ ਨਹੀਂ, ਨੈਟ ਬਿਨਾਂ ਤਾਂ ਕਿਸੇ ਦਾ ਟਾਈਮ ਨਹੀਂ ਨਿਕਲਦਾ, ਪਤਾ ਨਹੀਂ ਕਾਤੇ ਹਨਾ।
ਅੱਜ ਨਿਆਣਿਆਂ ਦੀ ਛੁੱਟੀ ਹੈ।
ਸਭ ਤੋਂ ਪਹਿਲਾਂ ਹੈ
ਛੁੱਟੀ ਅੱਜ ਵਿੱਚ ਨਿਆਣਿਆਂ ਨੂੰ।
ਨਾ ਇਹਨਾਂ ਨੂੰ ਹੀ ਆ, ਹੋਰ ਨੂੰ ਨਹੀਂ ਹੈ ਇਹਨਾਂ
ਨਾ ਆ ਰੱਜੀ ਕਹਿੰਦੀ ਮੇਰੇ ਮੁੰਡੇ ਨੂੰ ਵੀ ਛੁੱਟੀ ਆ।
ਹੈ। ਫਿਰ ਕੋਈ ਕੋਈ ਉਹ ਨਾ ਪੇਪਰ ਕਰਕੇ ਕੁਝ ਹੋਰ ਵੀ ਹੋਊਗਾ, ਪਤਾ ਨਹੀਂ ਨਾ ਲੱਗਦਾ ਹੈਗਾ।
ਪੇਪਰਾਂ ਕਰਕੇ ਛੁੱਟੀਆਂ ਕਰਤੀਆਂ ਕਹਿੰਦੇ।
ਪਹਿਲਾਂ ਤਾਂ ਪਤਾ ਲੱਗੀ ਜਾਂਦਾ ਹੁੰਦਾ ਤਾਂ ਜਦ ਸਕੂਲ 'ਚ ਲੱਗੇ ਵੇ ਤੇ, ਹੁਣ ਅਸੀਂ ਆਪ ਹਟ ਗਏ ਸਕੂਲ 'ਚੋਂ, ਹੁਣ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਕਾਹਦੀ ਛੁੱਟੀ ਆ। ਨਿਆਣੇ ਤਾਂ ਚੋਦੇ ਮਾਰੀ ਦੱਸ ਦਿੰਦੇ ਛੁੱਟੀਆਂ, ਨੀ ਦੱਸਦੇ ਕਾਹਦੀ ਛੁੱਟੀ ਆ।
ਹੋਰ ਆ ਲੰਗ ਵਾਲਾ ਲੱਗਿਆ।
ਹੋਰ
ਲੰਗ ਵਾਲਾ ਤਾਂ ਲੱਗ ਗਿਆ।
ਬੀਬੀ ਤਾਂ ਨਹਾ ਰਹੀ ਆ, ਨਹਾਉਣ ਵੜ ਗਈ।
ਪਾਪੇ ਨੂੰ ਦੇ ਦੇ ਪਹਿਲਾਂ।
ਜੂਬੀ ਨੂੰ ਦੇ ਦੇ।
ਯੂਵੀ ਨੂੰ ਵੀ ਦੇ ਕੇ ਆਉਂਗੀ ਇੱਕ, ਇੱਕੇ ਦੇ ਕੇ ਆਉਂਗੀ ਫਿਰ ਗਰਮ ਗਰਮ।
ਬੀਬੀ ਹੁਣ ਰੋਟੀ ਖਾ ਕੇ ਨਹਾ ਲੈਂਦੀ।
ਪਤਾ ਨੀ ਕਾਹਤੇ ਬੀਬੀ ਸਾਜਰੇ ਵੜ ਜਾਂਦੀ ਆ।
ਤਾਂ ਹੀ ਤਾਂ ਜ਼ੁਕਾਮ ਨੀ ਫਿਰ ਹਟਦਾ।
ਹਾਂ,
ਹੈਗਾ।
ਮੱਖਣੀ ਲੈ ਲੈਂਦੇ ਇਕੱਲੀ।
ਮੱਖਣੀ ਲੈ ਲਾ ਅੱਜ ਦੇਖ।
ਅੱਜ ਤਾਂ ਸੋਹਣੀ।
ਲੱਸੀ ਪਾ ਦਾਂ?
ਹਾਂ।
ਰੋਟੀ ਤਾਂ ਫਿਰ ਬੇੜਾ ਸੁੱਕਦਾ ਬਸ।
ਮੱਖਣੀ ਉਹਦੇ ਚ ਪਾ ਦੇ ਕੌਲੀ।
ਪੀਸ ਕੇ ਮੇਥੇ ਨਾ ਹਰਾ ਹੋ ਜਾਂਦਾ ਆਟਾ ਹਨਾ।
ਹਮ ਜਾਂ ਕੁੱਟ ਕੇ ਵੀ ਪਾ ਲਾ ਤਾਂ ਕੁੱਟਣ ਨੂੰ ਟਾਈਮ ਲੱਗਦਾ।
ਹਰੀਆਂ ਰੋਟੀਆਂ। ਹੂੰ ਟਾਈਮ ਲੱਗਦਾ ਏ ਹੁਣ ਤਾਂ, ਜਾਂ ਮਿਕਸੀਆਂ ਹੈਗੀਆਂ ਬਸ ਮਿਕਸੀ 'ਚ ਪੀਸ ਲਓ ਪਰਾਂ ਹਨਾ।
ਹਮ ਹੋਰ ਨਾਲੇ ਐਨ ਰੋਟੀ ਮਲੀਨ ਆ ਜਾਂਦੀ।
ਤਾਜੀ ਤਾਜੀ ਮੱਖਣੀ।
ਉਸ ਫਿਰ ਮੇਥੇ ਵੀ ਇਹਦੇ ਕਰਕੇ ਗਰਮੀ ਕਰਕੇ ਘੱਟ ਪਾਏ ਨੇ।
ਹੋਰ ਗਰਮੀ ਹੋ ਗਈ ਹੁਣ।
ਵੀ ਗਰਮਾਇਸ਼ ਆ ਹੁਣ।
ਹੂੰ ਪਹਿਲਾਂ ਜੇ ਦੋ ਤਿੰਨ ਨੂੰ ਖਾ ਲੈਣ ਦੋ, ਫਿਰ ਬਾਅਦ ਚ ਬੀਬੀ ਨੂੰ ਦਊਂਗੀ ਹੁਣ ਤਾਂ।
ਬੀਬੀ ਤਾਂ ਨਹਾਉਣ ਦੀ ਪੈ ਜਾਂਦੀ ਸੱਜਰੇ ਵੀ ਨਹਾ ਲਾ।
ਸਾਜਰੇ ਹੀ ਵੜ ਜਾਂਦੀ ਆ, ਪਤਾ ਨੀ ਕਾਤੇ।
ਤਾਂ ਹੀ ਕਹਿੰਦੇ ਜ਼ੁਕਾਮ ਫਿਰ ਫੇਰ ਕਹਿੰਦੇ ਜ਼ੁਕਾਮ ਹੋ ਗਿਆ ਮੈਨੂੰ।
ਮੈਂ ਕਿਹਾ ਚੱਲ ਹੁਣ ਬਾਹਰ ਬੈਠੀ ਐ, ਮੇਥੇ ਸਮਾਰ ਰਹੀ ਐ, ਵੀ ਉਰੀ ਬੈਠੀ ਰਹੂਗੀ ਵੀ ਚੱਲ।
ਉਹ ਤਾਂ ਜਦੇ ਭੱਜ ਗਏ ਹੈਗਾ।
ਭਰ ਲੈ ਦੋ ਝੋਲੇ ਕੱਪੜਿਆਂ ਦੇ। ਆਹ ਨੂੰ ਦੇ ਦਿਓ ਮਨਜੋਤ ਉਹਨਾਂ ਨੂੰ ਮੁੜਦੇ ਹੋਏ।
ਮੁੜਦੇ ਹੋਏ ਫੜਾਵਾਂਗੇ ਹਨਾ। ਹਾਂ, ਫੇਰ ਟਾਈਮ ਲੱਗ ਜੂਗਾ।
ਉਹ ਤਾਂ ਨਹੀਂ ਜਾਂਦੇ ਭੋਗ ਤੇ?
ਜਾਣਗੇ, ਮਾਸੀ ਜਾਊਗੀ।
ਅੱਛਾ।
ਕੀ ਪਤਾ ਬਈ ਕੁਲਵਿੰਦਰ ਵੀ ਵਗ ਜੇ।
ਨਾ, ਘਰੇ ਨਹੀਂ ਸਰਦਾ, ਘਰੇ ਨਹੀਂ ਸਰਦਾ।
ਹੈ।
ਭੋਗ ਪਿੰਡ ਵਾਲੇ ਗੁਰਦੁਆਰੇ ਚ ਪਊਗਾ?
ਆਖੜੀ ਉਹ ਹੈ।
ਆਕੜੀ। ਬੀਬੀ ਹੈ।
ਮੈਂ ਮੈਂ ਗਾਜਰਾਂ ਚੀਰ ਰਹੀ ਆ, ਮੈਂ ਕਿਹਾ ਭੁੱਲ ਗਈ ਮੈਂ ਕਹਿਣਾ ਤੈਨੂੰ।
ਅੱਛਾ। ਫਿਰ ਬੀਬੀ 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 ਉਹ ਆ ਗਿਆ ਹੈਲਮਟ ਲੈ ਕੇ।
ਮੈਂ ਬਾਹਰ ਬੈਠੀ।
ਯੁਵਰਾਜ ਕਹਿੰਦਾ ਬੀਬੀ ਦੀ ਵੀਡੀਓ ਬਣਾ ਲਓ। ਲੋ ਜੀ, ਬੀਬੀ ਦੀ ਵੀਡੀਓ ਬਣਾਈਏ ਆਪਾਂ। ਬੀਬੀ ਗਾਜਰਾਂ ਚੀਰ ਰਹੀ ਹੈਗੀ ਆ।
ਹਾਂ।
ਇਹ ਗਾਜਰਾਂ ਕਿੱਥੋਂ ਲੱਭੀ ਜਾਂਦੀਆਂ ਨੇ ਤੁਹਾਨੂੰ?
ਬਸ ਪੱਟ ਲੀਆਂ ਹੁਣ ਤਾਂ।
ਪਿੱਛੇ ਤਾਂ ਮੈਂ ਦੇਖ ਕੇ ਆਈ ਤੇ ਕੁਝ ਵੀ ਨਹੀਂ ਤਾਂ ਗੱਲ।
ਨਾ ਫਿਰ ਪੱਟ ਕੇ ਰੱਖਤੀਆਂ ਇਹਨਾਂ ਨੇ।
ਅੱਛਾ।
ਹਾਂ, ਹੁਣ ਤੇਰਾ ਪਾਪਾ ਧੋ ਕੇ ਦੇ ਗਿਆ।
ਫਿਰ ਹੁਣ ਗਾਜਰਾਂ ਨਹੀਂ ਕਰਨੀਆਂ ਹੈਗੀਆਂ?
ਨਾ, ਤੜਕੇ ਨੂੰ ਕਰਾਂਗੇ।
ਹਾਂ, ਸਵੇਰੇ ਹੀ ਕਰਾਂਗੇ, ਹੁਣ ਤਾਂ ਕੜੀ ਚੌਲ ਕਰਾਂਗੇ।
ਸਵੇਰੇ ਫਿਰ ਮਟਰ ਪਾ ਲਾਂਗੇ ਵਿੱਚ।
ਸਵੇਰ ਦੀ ਹਵਾ ਨੀ ਚੱਲੀ, ਹੁਣ ਹਵਾ ਲੱਗ ਗਈ ਜਿਹੜੀ ਜੈਰੋ ਦੀ ਚੱਲਣ।
ਹੋਰ।
ਹੁਣ ਬਾਹਰ ਚੁੱਲ੍ਹੇ ਦੇ ਟਾਈਮ ਪਰ ਹਵਾ ਲੱਗ ਗਈ। ਯੂਵੀ ਅੱਛਾ ਚਲਾ ਰਿਹਾ ਹੈ।
ਦਬ ਜੂ। ਆਏ।
ਤੜਕੇ ਨੂੰ ਮਟਰ ਪਾ ਲਾਂਗੇ, ਆਲੂ ਪਾ ਲਾਂਗੇ ਗਾਜਰਾਂ 'ਚ।
ਆਹੋ, ਗਾਜਰ ਗਾਜਰ ਮਟਰ ਬਣਾ ਲਾਂਗੇ ਸਵੇਰੇ।
ਹਾਂ।
ਠੀਕ ਆ।
ਹੋਰ।
ਮੈਂ ਤਾਂ ਐ ਕਹਿ ਰਹੀ ਆ ਵੀ ਬਾਹਲਾ ਘੜੀਸਾ ਜਾ ਨਾ ਇਹਨੂੰ ਪਾ। ਆਯੂ ਵੀ ਨੇ ਲੈ ਰੱਖਿਆ ਸਵੇਰ ਦਾ ਹੈਲਮਟ, ਕਹਿੰਦਾ ਮੰਮਾ ਮੈਨੂੰ ਹਵਾ ਲੱਗ ਜੂਗੀ, ਮੈਨੂੰ ਲੁਕ ਜਾਣ ਦੋ। ਨਾਲੇ ਹੁਣੇ ਸਿਰ ਬਹਾ ਕੇ ਆਇਆ, ਕਿਆ ਬਣ ਗਿਆ? ਤੋਤਾ ਹਰੀ ਪੈ ਚਿੱਟਾ ਕਾਲਾ ਸੰਗਤਰੀ ਸਾਰੇ ਰੰਗ ਨੇ, ਰੰਗ ਬਰੰਗਾ ਬਣ ਗਿਆ।
ਕਾਲਾ ਹਰਾ।
ਬਣ ਕੇ ਰੰਗ ਬਰੰਗਾ ਧੁੱਪ 'ਚ ਮੋਟਰਸਾਈਕਲ ਦੀ ਆਹ ਲੈ ਰਿਹਾ ਸਵਾਰੀ।
ਆ ਦੇਖਿਓ, ਮੈਂ ਕਲੱਚ ਛੱਡਿਆ ਨਹੀਂ, ਆਪੇ ਚੱਲ ਰਿਹਾ।
ਹਾਂ, ਚੰਗਾ ਹੌਲੀ ਚਲਾਈ, ਇਹਦੀ ਸਰਵਿਸ ਸਾਰਾ ਇਹਦਾ ਕੰਮ ਕੁੰਮ ਜਾ ਹੋਇਆ ਬਾਏ, ਕਿਤੇ ਐਵੇਂ ਜਾ ਕੇ ਸਿੱਧਾ ਕੰਧ 'ਚ ਠੋਕ ਦੇ। ਹਾਂ, ਹੌਲੀ। ਉਦਣ ਵਾਂਗੂ ਉਹ ਵੀ ਨਹੀਂ ਕਰਨਾ, ਫਿਰ ਫੜ ਕੇ ਵੱਢੂੰਗੀ ਮੋਟਰਸਾਈਕਲ ਤੇ ਤਾਰ ਕੇ। ਸੁਣ ਗਿਆ? ਹੌਲੀ ਹੌਲੀ ਚਲਾ ਲਾ। ਲਿਆਓ ਜੀ, ਆਪਾਂ ਤੋੜ ਕੇ ਲਿਆਈਏ ਉੱਥੇ ਅਮਰੂਦ, ਜਿਹੜਾ ਕਿ ਆਪਣਾ ਰੋਜ਼ ਦਾ ਕੰਮ ਆ। ਆਹ ਇੱਕ ਅਮਰੂਦ ਤੋੜਨਾ ਦਿਹਾੜੀ ਦਾ ਇੱਕ ਕੰਮ ਆ ਆਪਣਾ, ਅਮਰੂਦ ਤੋੜਨਾ। ਨਾ ਕੰਮ ਤਾਂ ਹੋਰ ਵੀ ਆ ਕਰਦੇ, ਮਤਲਬ ਵੀ ਖਾਣ ਵੇਲੇ ਜਦ ਅਮਰੂਦ ਇੱਕ ਦਿਹਾੜੀ 'ਚ ਇੱਕ ਅਮਰੂਦ ਤਾਂ ਤੋੜ ਕੇ ਖਾਣਾ ਹੀ ਖਾਣਾ ਏ। ਸਬਰ ਨਹੀਂ ਆਂਦਾ ਜਦ ਤੱਕ ਸਾਹਮਣੇ ਲੱਗਿਆ ਅਮਰੂਦ ਤੋੜ ਕੇ ਨਾ ਖਾ ਲਈਏ।
ਮਮਾ ਕਹਿੰਦੀ
ਚਲੋ ਪੈ ਗਿਆ ਭੋਗ, ਪੈ ਲਿਆ ਭੋਗ।
ਲੈ ਕਰੀ ਪਾ ਭੁੱਖ।
ਨਾ ਗੁਰਦੁਆਰੇ ਤੇ ਉਧਰੋਂ ਕਹਿੰਦੀ ਪਰਮਜੀਤ ਦੀ ਕੁੜੀ ਮਿਲ ਗਈ ਇਹਨੂੰ ਇੱਥੇ ਇੱਥੇ ਫਿਰ ਚਰਨਜੀਤ ਨੂੰ ਕਹਿੰਦੀ ਕਹਿੰਦੀ ਤੂੰ ਮਾਸੀ ਉੱਥੇ ਖੜੀ ਤੀ ਟੂਲ ਟੈਕਸ ਪਰ ਕਹਿੰਦੀ।
ਕਿਹੜੇ ਪਰਮਜੀਤ ਦੀ?
ਆਈ ਰੋਡਾ ਦੀ ਕੁੜੀ ਉੱਥੇ ਵੀ ਵਿਆਹ ਕਰਾਉਂਦੀ ਛੋਟੀ।
ਜਿਹੜੀ ਆ? ਅੱਛਾ ਅੱਛਾ, ਆਕੜੀ ਵਾਲੀ ਦੀ।
ਹਾਂ।
ਅੱਛਾ ਅੱਛਾ, ਉਹ ਕਾਹ ਚ ਆਈ ਤੀ?
ਕੋਗੀ ਤੁਸੀਂ ਇੱਧਰ ਨੂੰ ਆਏ ਆ, ਫਿਰ ਉਹ ਲਾਂਗੀ ਹੋਣੀ ਤਾਈ ਤਾਂ।
ਹਾਂ ਹਾਂ, ਉੱਥੇ ਤਾਰਤੀ ਫਿਰ ਉੱਥੇ
ਅੱਛਾ।
ਉਹ ਤਾਂ ਉਹ ਕਾਹ ਚ ਗਈ ਆ ਫਿਰ ਆਈ ਆ ਕੁੜੀ?
ਉਤਰ ਗਈ। ਫਿਰ ਕਹਿੰਦੀ ਉਹ ਛੋਟੀ ਬੜੀ ਭੈਣ ਤਾਂ ਬਿਮਾਰ ਹੈ, ਬੁਖਾਰ ਚੜ ਰਿਹਾ। ਉਹ ਕਹਿੰਦੀ ਵੀ ਉਹ ਗੱਡੀ ਲੈ ਕੇ ਜਾਊਗਾ, ਵੀ ਤੁਸੀਂ ਉਹਦੇ ਨਾਲ ਵਗ ਜਿਓ। ਕਹਿੰਦੀ ਮੈਂ ਕਿਹਾ ਜਦ ਨੂੰ ਗੱਡੀ ਡਿੱਕਾਂਗੇ, ਜਦ ਨੂੰ ਅਸੀਂ ਉੱਥੇ ਪਹੁੰਚ ਜਾਂਗੇ।
ਅੱਛਾ।
ਤੇਰੇ ਉਹ ਕੁਛ ਕੈਨੀ ਚ ਪਿਆ ਛੋਟੀ ਚ ਲਿਆ ਮੈਂ ਚੱਕ।
ਕਿਹੜਾ ਆ ਵਾਲਾ?
ਹਾਂ ਹਾਂ।
ਕਿਹੜੀ ਕੈਨੀ ਚ?
ਛੋਟੀ ਚ ਜਿਹੜਾ ਕੱਲ ਕੱਢਿਆ ਤੀ।
ਪੂਰੀਆਂ ਆ।
ਹਾਂ।
ਕਿੱਥੇ ਪਿਆ?
ਲਿਆ ਮਾਂ।
ਲਿਆਓ, ਮੈਨੂੰ ਤਾਂ ਲੱਗਿਆ ਕਿਤੇ ਆਹੀ ਹੈ।
ਹਾਂ, ਮੇਚ ਦਾ ਪਾ ਲਈ ਫਿਰ।
ਹੈ?
ਹਾਂ, ਮੇਚ ਦਾ ਪਾ ਲਈ, ਉਹ ਕੜਿਆ ਦਾ ਪਾ ਲਾ।
ਮਨ ਮੈਂ ਤਾਂ ਚੱਕ ਲਈ, ਮੈਨੂੰ ਲੱਗਿਆ ਤੇ ਆਏ।
ਕਿ ਤੇਲ?
ਹੂੰ। ਲਓ ਜੀ, ਹੁਣ ਕਰਨ ਲੱਗੇ ਪਕੌੜਿਆਂ ਦੀ ਤਿਆਰੀ। ਪਕੌੜੇ ਖਾਣ ਵਾਸਤੇ ਨਹੀਂ, ਕੜੀ ਚ ਪਾਉਣ ਵਾਸਤੇ। ਖਾਣ ਵਾਸਤੇ ਨਹੀਂ ਹੁਣ ਬਣਾਉਂਦੇ ਹੈਗੇ। ਪਾਥੀਆਂ ਮੇਥੇ ਹੈਗੇ ਆ।
ਹਾਂ। ਸੁੱਕੇ
ਹਾਂ, ਕੜੀ ਚ ਪਾਣੀ ਉਹ ਜਿਹੜੇ ਪੀਲੇ ਪੀਲੇ ਜਿਹੇ ਹੁੰਦੇ,
ਪਏ ਨੇ, ਪਏ ਨੇ ਮੇਰੇ ਕੋਲ।
ਜੇ ਹੈਗੇ ਤਾਂ ਦੇ ਦੋ, ਨਹੀਂ ਐਸਾ
ਲਿਆ
ਚੱਲ ਨਹੀਂ, ਰਹਿਣ ਦੇ ਫਿਰ।
ਨਾ ਪਏ ਨੇ।
ਨਾ। ਫਿਰ ਉਹ ਕੜੀ ਪਾਏ ਦੇ, ਕੜੀ ਚ ਉਹ ਉਸੇ ਮੇਥੇ ਪਾਏ ਤੇ ਤਾਂ ਸਵਾਦ ਲੱਗਦੀ ਆ।
ਆ ਹੈਗਾ ਆਪਣਾ ਪੂੜੀਆਂ ਵਾਲਾ ਤੇਲ। ਇਹ 'ਚ ਨਾ ਰਾਤ ਪੂੜੀਆਂ ਬਣਾਈ ਦੀਆਂ, ਛੋਟੀ ਜਿਹੀ ਕੈਨੀ ਚ ਆ ਗਿਆ। ਬਸ ਇੰਨਾ ਕੁ ਹੀ ਬਹੁਤ ਆ। ਉੱਪਰ ਤੇ ਤੀੜੀ ਵੀ ਹੈ, ਤਾਂ ਹੀ ਗਿਰ ਗਿਆ। ਦੇਖੋ, ਪਕੌੜੇ ਬਣਾਉਣੇ ਆ ਥੋੜੇ। ਮੈਨੂੰ ਐ ਲੱਗੀ ਜਾਂਦਾ ਜਿਵੇਂ ਮੱਕੀ ਦਾ ਆਟਾ ਹੁੰਦਾ।
ਮੱਕੀ ਦਾ ਆਟਾ?
ਹਾਂ, ਹੈ ਤਾਂ ਬੇਸਣ ਹੈ, ਮੈਨੂੰ ਫੀ ਲੱਗੀ ਜਾਂਦਾ ਹੱਥ 'ਚ।
ਬੇਸਣ ਆ।
ਮਤਲਬ ਨਾ ਬੇਸਣ ਹੁੰਦਾ ਮੁਲਾਇਮ ਮੁਲਾਇਮ ਜਿਹਾ, ਮੱਕੀ ਦਾ ਆਟਾ ਹੁੰਦਾ ਖਰਦਰਾ ਆ।
ਚੀੜਾ ਇਹ?
ਮੱਕੀ ਦਾ ਆਟਾ ਲੱਗੀ ਜਾਂਦਾ ਮੈਨੂੰ ਤਾਂ।
ਕਿਤੇ ਉਹਨੇ ਭੁੱਲ ਕੇ ਵੀ ਨਾ ਦਿੱਤਾ ਹੋਵੇ ਦੁਕਾਨ ਵਾਲੇ ਨੇ।
ਹੈ ਪਤਾ ਨਹੀਂ।
ਕਿਤੇ ਲਿਆਂਦੀ ਆ?
ਮੈਂ ਤਾਂ ਜਿਹੜਾ ਪਹਿਲਾਂ ਪੁਰਾਣਾ ਹੀ ਪਿਆ ਉਹੀ ਆ।
ਉਹ ਪਰ ਪਤਾ ਨਹੀਂ, ਇਹ ਤਾਂ ਮੈਨੂੰ ਡੀ ਮਾਰਟ ਚੋਂ ਆਇਆ।
ਕੀ ਮੈਨੂੰ ਕਿਆ ਪਤਾ ਕਿੱਥੋਂ ਆਇਆ।
ਖਨੇ ਡੀ ਮਾਰਟ ਚ ਲਿਆਏ ਤੇ ਇਹ।
ਕੜੀ ਵੈਸੇ ਤਾਂ ਨਾ ਸਵੇਰ ਦੀ ਇਹ ਚੀਜ਼ ਹੈ ਜਿਹੜੀ ਕੜੀ ਚੌਲ ਹੈ, ਇਹ ਸਵੇਰ ਦੀ ਆਈਟਮ ਆ ਹਨਾ, ਜਾਂ ਦੁਪਹਿਰ ਦੀ ਜਾਂ ਸਵੇਰ ਦੀ। ਪਰ ਨਾ ਸਵੇਰੇ ਅੱਜ ਕੰਮ ਜ਼ਿਆਦਾ ਹੋਣ ਕਰਕੇ ਮੈਨੂੰ ਸ਼ਾਮ ਨੂੰ ਕਰਨਾ ਪੈ ਰਿਹਾ ਇਹ ਸਾਰਾ ਕੁਝ। ਚੱਲ ਕੋਈ ਨਾ, ਹੁਣ ਵੈਸੇ ਵੀ ਕਈ ਵਾਰ ਤੁਹਾਨੂੰ ਸ਼ਾਮ ਨੂੰ ਦੇਖਣ ਨੂੰ ਹੀ ਮਿਲੂਗੀ ਕੜੀ, ਕਿਉਂਕਿ ਅਸੀਂ ਤਾਂ ਖਾ ਲੈਂਦੇ ਆ, ਸਾਨੂੰ ਕੋਈ ਦਿੱਕਤ ਨਹੀਂ ਹੈਗੀ ਵੀ ਸ਼ਾਮ ਨੂੰ ਕੜੀ ਚੌਲ ਮਿਲੂਗੇ। ਤੇ ਬਈ ਮੈਨੂੰ ਨਹੀਂ ਪਤਾ ਹੈਗਾ, ਮੈਨੂੰ ਤਾਂ ਐਂ ਲੱਗ ਰਿਹਾ ਵੀ ਜਿਵੇਂ ਨਾ ਬੇਸਣ ਨਹੀਂ ਹੁੰਦਾ, ਇਹ ਮੱਕੀ ਦੇ ਆਟਾ ਹੀ ਹੁੰਦਾ ਜਿਵੇਂ, ਐਵੇਂ ਜੀ ਉਹ ਆ ਰਹੀ ਆ। ਅੱਗੇ ਮਲੇਮ ਮਲੇਮ ਜਿਹਾ ਹੁੰਦਾ ਏ, ਅੱਜ ਖਰਦਰਾ ਜਿਹਾ ਲੱਗ ਰਿਹਾ ਦੇਖਣ 'ਚ, ਪਤਾ ਨਹੀਂ ਕਾਹਤੋਂ। ਖਾ ਕੇ ਪਤਾ ਲੱਗੂਗਾ ਵੀ ਬੇਸਣ ਹੈ ਕਿ ਮੱਕੀ ਆਟਾ ਏ ਉਹ ਮੱਕੀ ਦਾ। ਨੇੜੇ ਹੀ ਚੜ
ਪਕੌੜੇ ਚੀੜੇ ਹੋ ਜਾਣਗੇ ਜੇ ਮੱਕੀ ਦਾ ਹੋਇਆ।
ਹੈਂ
ਚੀੜੇ ਹੋ ਜਾਣਗੇ, ਪੋਲੇ ਨਹੀਂ ਰਹਿੰਦੇ ਫਿਰ।
ਹਾਂ
ਹੂੰ। ਜੇ ਪੋਲੇ ਹੋਣਗੇ ਫਿਰ ਮੱਕੀ ਦਾ ਏ ਨਾ, ਫਿਰ ਉਹਦਾ ਏ।
ਖਾ ਪਤਾ ਨਹੀਂ ਵੀ ਕਿਤੇ ਐ ਨਾ ਨਾ ਹੋਵੇ ਵੀ ਥੋੜਾ ਜਿਹਾ ਬਚਿਆ ਵਾ ਵੀ ਮੱਕੀ ਦਾ, ਕਈ ਵਾਰ ਡੱਬੇ 'ਚ ਕੱਢਤਾ ਹੁੰਦਾ, ਪਤਾ ਨਹੀਂ ਲੱਗਦਾ ਹੈਗਾ।
ਚੱਲ ਕੜੀ 'ਚ ਤਾਂ ਨਹੀਂ ਪੋਲੇ, ਕੜੀ 'ਚ ਤਾਂ ਪੋਲੇ ਹੀ ਹੋ ਜਾਣਗੇ ਵੈਸੇ।
ਕੜ੍ਹੀ 'ਚ ਤਾਂ ਹੋ ਜਾਣਗੇ। ਮੱਕੀ ਦੇ ਪਕੌੜੇ ਖਿਲਾਤੇ ਜੀ। ਮੈਨੂੰ ਤਾਂ ਸੱਚੀ ਫੀਲਿੰਗ ਜੀ ਆ ਰਹੀ ਆ ਮੱਕੀ ਦੇ ਆਟੇ ਦੀ।
ਚੱਲ ਮੈਂ ਖਾ ਕੇ ਦੇਖ ਲੂੰਗਾ। ਤਾਂ ਫਿਰ ਦੱਸ ਦੇਣਾ ਤੈਨੂੰ ਮੈਂ।
ਭਟੂਰਿਆਂ ਤੇ ਨਾ ਐਵੇਂ ਤੇਲ ਪਾਉਂਦੇ ਆ, ਐਵੇਂ, ਫੇਰ ਜਾ ਕੇ ਭਟੂਰੇ ਬਣਦੇ। ਪਹਿਲਾਂ ਨਾ ਮੈਂ ਪਕੌੜੇ ਬਣਾ ਲਾਂ ਹੁਣ, ਫਿਰ ਉਹ ਤੇ ਬਾਅਦ ਬੇਸਣ ਅੰਦਰ ਦਾ ਉਹ ਕਰਕੇ ਲਿਆਉਂਗੀ। ਬੇਸਣ ਵੈਸੇ ਵੀ ਘੱਟ ਤਾਂ ਮੰਗਵਾਇਆ ਏ ਹੁਣ। ਚਲੋ ਲੋ ਜੀ, ਇੱਧਰ ਸ਼ਿਮਲਾ ਮਿਰਚ ਲੱਗ ਰਹੀ ਆ। ਵੀਡੀਓ ਬਣਾਉਣੀ ਤੀ ਵੀਡੀਓ। ਮੈਂ ਹੁਣ ਤੜਕਾ ਲਾਉਣ ਲੱਗੀ ਆ ਕੜੀ ਨੂੰ।
ਬਸ ਮੈਂ ਆਇਆ ਦੋ ਮਿੰਟ।
ਸ਼ਿਮਲਾ ਮਿਰਚ ਦੀ ਸਬਜ਼ੀ ਜਦ ਲਾਂਦੇ ਲਾਂਦੇ ਆ ਨਾ, ਜਦ ਸਬਜ਼ੀਆਂ ਸਾਰੀਆਂ ਸੋਹਣੀਆਂ ਲੱਗਦੀਆਂ ਕਿਉਂਕਿ ਜਗ੍ਹਾ ਸਾਫ਼ ਸੁਥਰੀ ਹੁੰਦੀ ਹੈ, ਪਰ ਉਹਤੇ ਬਾਅਦ ਤਾਂ ਨਰੀਹਾ ਗੰਦ ਪੈਂਦਾ, ਦੇਖਣ ਨੂੰ ਜੀਅ ਵੀ ਨਹੀਂ ਕਰਦਾ ਉਰੇ। ਕੱਖ ਕੁੱਖ ਪੱਟਣ ਨੂੰ ਬੜਾ ਟਾਈਮ ਲੱਗ ਜਾਂਦਾ। ਆ ਗਿਆ ਸਮਾਨ, ਸਮਾਨ ਆ ਗਿਆ, ਸਮਾਨ ਆ ਗਿਆ ਕੜੀ ਦਾ, ਕੜੀ ਦਾ ਸਮਾਨ ਆ ਗਿਆ।
ਆ ਜਾ।
ਇੱਧਰ ਤੇਲ, ਤੇਲ ਦੇਖੋ ਨਾ ਮਾਤਰ ਹੈ ਬਿਲਕੁਲ, ਜਮਾ ਨਹੀਂ ਪਾਉਣਾ ਹੈਗਾ। ਤੇ ਮੇਥੇ
ਮੇਥੇ ਤਾਂ ਹੈ ਹੀ ਨਹੀਂ, ਹੈ ਹੀ ਨਹੀਂ।
ਅੱਛਾ ਹੈ ਨਹੀਂ, ਫਿਰ ਹੁਣ ਕਸੂਰੀ ਮੇਥੀ ਪਾ ਦਾਂਗੇ ਨਾ।
ਹਾਂ, ਕਸੂਰੀ ਮੇਥੀ ਪਈ ਆ, ਉਹ ਪਾ।
ਲਓ ਜੀ, ਪਕੌੜੇ ਆਪਣੇ ਪੱਕ ਚੁੱਕੇ ਆ, ਤੁਸੀਂ ਦੇਖ ਚੁੱਕੇ ਹੋ। ਤੇ ਹੁਣ ਆਪਾਂ ਕਰਦੇ ਆ ਕੜੀ ਦਾ ਪ੍ਰੋਸੈਸ। ਤੇ ਕੜੀ ਨਾ ਮੈਂ ਅੱਗੇ ਵੀ ਦਿਖਾਇਆ ਹੈ ਕਿੰਨੀ ਵਾਰ, ਮੈਂ ਤਾਂ ਬੇਸਨ 'ਚ ਨੂਣ ਮਿਰਚ ਹਲਦੀ ਸਾਰਾ ਕੁਛ ਇੱਥੇ ਹੀ ਘੋਲ ਕੇ ਬਾਹਰ ਹੀ ਫਿਰ ਬਾਅਦ 'ਚ ਕੜੀ ਪਾਉਂਦੇ ਹੁੰਦੇ ਆ। ਅੱਗੇ ਅਸੀਂ ਮਸਾਲੇ 'ਚ ਪਾਉਂਦੇ ਹੁੰਦੇ ਤੇ
ਆ ਗਠੇ ਸੁੱਟ ਦੇ ਚ, ਗਠੇ ਤੇਲ ਚ।
ਹੈ ਗਠੇ ਮੈਨੂੰ ਐ ਵੀ ਕਾਲੇ ਹੋ ਜਾਣਗੇ। ਲਿਆਓ ਜੀ, ਪਹਿਲਾਂ ਆਪਣੇ ਕੋਲ ਹੁਣ ਮੇਥੇ ਜੀਰਾ ਕੁਛ ਨਹੀਂ ਹੈ, ਵਿਦਆਊਟ ਸਾਰਾ ਕੁਛ। ਆਹ ਕੋਲੀ ਭਰ ਕੇ ਪਾਣੀ ਦੀ ਲਿਆਈ ਮਾੜਾ ਜਿਹਾ। ਕਸੂਰੀ ਮੇਥੀ ਪਈ ਆ, ਉਹ ਪਾ ਦਾਂਗੇ। ਉਹ ਤੋਂ ਬਗੈਰ ਆਪਾਂ ਕੁਛ ਨਹੀਂ ਪਾਉਂਦੇ ਹੈਗੇ, ਨੂਣ ਮਿਰਚ ਹੈ, ਹਲਦੀ ਹੈ, ਬਸ। ਦੀ ਐਂਡ। ਪਕੌੜੇ ਹੈਗੇ ਆ ਯੰਮੀ ਯੰਮੀ ਪਕੌੜੇ।
ਮੇਰੇ ਦੋ ਪਕੌੜੇ ਸਾਈਡ ਤੇ ਰੱਖ ਦੀ।
ਲੈ ਹੁਣ ਇਹ ਚੋਂ ਹੀ ਖਾਈ ਜਾਣੇ, ਬਚਣਾ ਕੀ ਹੈ ਪਕੌੜਿਆਂ ਦਾ ਪਿੱਛੇ?
ਬਸ ਦੋ ਹੀ ਖਾਣੇ ਨੇ ਮੈਂ।
ਥੋੜੇ ਥੋੜੇ ਕਰਕੇ ਹੀ ਖਾਈ ਜਾਂਦੇ ਆ ਪਕੌੜੇ, ਬਚਦੇ ਹੀ ਨਹੀਂ ਫਿਰ ਕੜੀ ਚ ਪਾਉਣ ਨੂੰ।
ਮੇਰੇ ਹੱਥ ਲਿਬੜੇ ਵੇ ਨੇ, ਇੱਥੇ ਹੀ ਰੱਖ ਦੇ।
ਚੱਲ ਵਿੱਚ
ਹੱਥ ਲਿਬੜੇ ਨਾ ਨਾ ਇੱਧਰ ਹੀ ਰੱਖ ਦੇ ਸਾਈਡ ਤੇ ਬਸ।
ਹੂੰ ਰਾਤ ਤਾਂ ਪੂਰੀਆਂ ਖਾਧੀਆਂ ਹਜੇ।
ਚਲ ਖਾ ਲਾਂਗੇ। ਇਹ ਜੇ ਮੂੰਹ ਲੱਗੇ ਸਵਾਦ ਉਹ ਆ, ਮੂੰਹ ਲੱਗੇ ਬੁਰੇ ਨੇ।
ਹੈਂ
ਨਾਲੇ ਮੈਂ ਨਾਲੇ ਆਪੇ ਤਾਂ ਕਹਿ ਰਹੀ ਤੀ, ਕਹਿੰਦੀ ਕਣਕ ਮੈਨੂੰ ਨਾ ਤੂੰ ਕਹਿ ਰਹੀ ਤੀ, ਕਹਿੰਦੀ ਕਣਕ ਅਰ ਬੇਸਣ ਦੱਸਦੀ, ਮੈਂ ਦੱਸਣ ਹੁਣ ਦੱਸ ਦੂੰਗਾ ਖਾ ਕੇ।
ਮੂੰਹ ਨੂੰ ਲਾਓ ਹੀ ਨਾ ਫਿਰ। ਬਾ ਮੈਨੂੰ ਲੱਗ ਗਿਆ ਤਾਂ ਪਤਾ, ਉਹ ਤਾਂ ਜੇ ਮੈਂ ਊਂ ਵੀ ਖਾ ਲੈਂਦੀ ਮਾੜਾ ਜਿਹਾ ਪਤਾ ਲੱਗ ਜਾਂਦਾ ਆਲੇ ਦੁਆਲੇ ਤੇ ਹੀ। ਦੇਖੀ ਬੇਸਣ ਮੈਨੂੰ ਹੁਣ ਵੀ ਜ਼ਿਆਦਾ ਲੱਗਦਾ। ਚੱਲ ਪਰ ਚੋਲਾਂ ਨਾਲ ਖਾਣੀ ਹੈ ਕੜੀ, ਥੋੜੀ ਨਾ ਲੱਗ ਜੂਗੀ।
ਲੱਗ ਚੁੱਕੀ।
ਗੋਹਾ ਸਿੱਟੇ ਮਾੜਾ ਜਿਹਾ।
ਲੱਸੀ ਦਾ ਪਾ ਦੇ ਮਾੜੇ ਉੱਤੇ।
ਲੱਸੀ ਪਾਉਂਗੀ ਮਾੜਾ ਜਿਹਾ, ਉਹ ਤਾਂ ਕਰ ਲਾਂ, ਗੱਠਾਂ ਜਿਹੀਆਂ ਭੰਨ ਲਾ ਇਹਦਾ।
ਫਿਰ ਹੁਣ ਸਾਂ ਹੁਣ ਇਹ ਘੁਲ ਜੂਗੀ, ਫਿਰ ਅੱਗ ਤੇਜ਼ ਨਹੀਂ ਕਰਦੇ।
ਕੀ
ਅੱਗ ਨਹੀਂ ਪਈ ਤੇਜ਼ ਕਰ, ਗਠੇ ਮੱਚ ਜਾਣਗੇ।
ਨਾ ਪਾਣੀ ਪਾ ਦੂੰਗੀ ਵਿੱਚ ਹਲਕਾ ਜਿਹਾ। ਕੜੀ ਦਾ ਪ੍ਰੋਸੈਸ ਫਟਾਫਟ ਚੱਲ ਰਿਹਾ ਹੈ ਜੀ। ਸ਼ਾਮ ਨੂੰ ਕੜੀ ਚੌਲ ਖਾਵਾਂਗੇ ਅੱਜ। ਬਸ ਬਸ ਅੱਜ ਤੇ ਸਟਾਰਟ ਆ, ਹੁਣ ਨਹੀਂ ਖਤਮ ਹੁੰਦੀ ਇਹ, ਛੇ ਮਹੀਨੇ ਚੱਲੀ ਜਾਊਗੀ ਹੁਣ ਤਾਂ।
ਕੜੀ
ਹੋਰ
ਬਸ ਇੰਨੀਆਂ ਕੁ ਬਹੁਤ ਆ।
ਬਹੁਤ
ਇਹਦੀ ਨਿਕਲੇ ਹੁਣ ਫਿਰ ਕੋਲਾ ਫਿਰ ਝਾੜੇ ਮੈਂ ਬੜਾ।
ਚੱਲਦਾ ਚੱਲ
ਪਾਥੀਆਂ
ਹੁਣ ਪਾਥੇ ਵੀ ਲਿਆਉਣੀਆਂ ਨੇ।
ਆ ਜਾ।
ਲੱਸੀ ਪੈ ਗਈ ਸਾਰੀ।
ਹੂੰ, ਸਾਰੀ ਉਹ ਪਤੀ ਮੈਂ ਤਾਂ ਪਾਣੀ ਵੀ ਤਾਂ ਪਾਉਣਾ।
ਹਾਂ, ਫਿਰ ਰਿੱਝੂਗੀ।
ਫਿਰ।
ਰਿੱਝੂਗੀ ਵੀ।
ਹੂੰ। ਲੋ ਜੀ, ਕੜੀ ਆਪਾਂ ਧਰਤੀ। ਹੁਣ ਮੈਂ ਪਾਨੀ ਆ ਪਾਣੀ, ਕਿਉਂਕਿ ਇਹ ਹੌਲੀ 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 ਰਿੱਝੂਗੀ। ਕੱਲੀ ਕੜੀ ਲੱਸੀ ਦੀ ਤਾਂ ਨਾ ਜਿਹੜੀ ਲੱਗਣ ਲੱਗ ਜਾਂਦੀ ਆਲੇ ਦੁਆਲੇ ਨਾ, ਬੇਸਣ ਗਾੜਾ ਹੋ ਜਾਂਦਾ।
ਪਾਣੀ ਪਾ ਦੇ।
ਪਾਣੀ ਪਾਉਣੇ ਮਾੜੀ ਜਿਹੀ ਕੜਛੀ ਨਾਲ ਪਾਣੀ ਲਿਆ
ਗਾੜੀ ਆ।
ਹੈ।
ਪਾਣੀ ਪਾ ਦੇ ਹੁਣ।
ਆਲੇ ਦੁਆਲੇ ਤੇ ਵੀ ਸਾਫ਼ ਕਰ ਦੋ। ਚਲ ਬਸ, ਮੈਂ ਕਰ ਲੈਂਦੀ ਬਸ।
ਅੱਛਾ, ਚਲੋ।
ਆ ਜਾ ਫਿਰ।
ਹੁਣ ਦੀ
ਤੂੰ ਮੇਰੇ ਕੋਲ।
ਚਲੋ ਜੀ, ਜਦ ਰਿੱਝਣ ਲੱਗ ਜੂਗੀ ਫਿਰ ਆਪਾਂ ਇਹਨੂੰ ਛੱਡ ਸਕਦੇ ਹਾਂ, ਪਰ ਛੱਡ ਨਹੀਂ ਸਕਦੇ ਨੇ, ਇਹਦਾ ਢੱਕਣ ਨਹੀਂ ਹੈਗਾ ਬੜੀ ਦਾ, ਕੋਲੇ ਬੈਠਣਾ ਪਊ ਹੈ।
ਆਹ ਫਿਰ ਪਤੀਲੇ ਦੇ ਕੱਢ ਦੇ। ਰਿੱਝਾ ਪਤੀਲੇ ਦੇ ਕੱਢ ਦੇ।
ਬਸ ਫਿਰ ਤਾਂ ਰਿੱਝੇ ਤੇ ਪਕੌੜੇ ਪਕੌੜੇ ਪਾ ਕੇ ਬਾਹਰ ਹੀ ਕੱਢ ਦਾਂਗੇ। ਕਰ ਦੇ। ਲਓ ਜੀ, ਹੁਣ ਪਾ ਦੀ ਆਪਾਂ ਪਕੌੜੇ। ਕੜੀ ਆਪਣੀ ਗਈ ਰਿੱਝ। ਉਹ ਇੱਕ ਹੋ ਗਿਆ ਰੁੜ
ਮੇਰੇ ਜੋਗਾ ਗਿਰਿਆ, ਪਰ ਪਿਆ ਰਹਿਣ ਦੇ।
ਨਾ,
ਪਿਆ ਰਹਿਣ ਦੇ, ਮੇਰੇ ਜੋਗਾ ਇਹ।
ਬਸ ਸਾਫ਼ ਹੋ ਗਿਆ।
ਰੱਖ
ਚਲੋ ਗਿਆ ਵਿੱਚ।
ਲੈ, ਇੱਕ ਰੱਖ ਲੈ, ਇੱਕ ਇੱਕ ਮੇਰੇ ਜੋਗਾ।
ਆਹਾ,
ਹੂੰ।
ਹੁਣ ਕੜੀ ਧਰ ਕੇ ਨਾ ਚੌਲ ਧਰ ਦੇਣੇ। ਧਨੀਆ ਮੈਂ ਥੋੜਾ ਜਿਹਾ ਚੁਣ ਚੁਣ ਕੇ ਲਿਆਈ ਆ ਪਿੱਛੋਂ, ਦੇਖੋ ਧਨੀਆ ਤਾਂ ਹੋ ਗਿਆ ਆਪਣਾ ਖਤਮ, ਚੁਣ ਚੁਣ ਕੇ ਲੈ ਕੇ ਆਈ ਆ। ਫਿਰ ਕਸੂਰੀ ਮੇਥੀ ਪਾਤੀ, ਆ ਦੇਖੋ। ਚਲੋ ਇਹ ਤਾਂ ਹੱਥ ਧੋ ਲੂੰਗੀ। ਲਓ ਜੀ, ਆਪਣੀ ਕੜੀ ਗਈ ਬਣ ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲੈਂਦੇ ਆ ਸਾਰੇ ਪਕੌੜਿਆਂ ਨੂੰ। ਵਿੱਚ ਪਕੌੜੇ ਪਾਏ ਆ ਜਿਹੜੇ, ਥੋੜਾ ਜਿਹਾ ਪਕੌੜਿਆਂ ਨੂੰ ਰਝਾ ਕੇ ਬਸ ਹੁਣ ਪਤੀਲੇ 'ਚ ਕੱਢ ਲੈਣੀ ਕੜੀ। ਫਿਰ ਉਹਦੇ ਬਾਅਦ ਮੈਂ ਧਰ ਦੇਣੇ ਚੌਲ। ਚੌਲ ਵੀ ਆਪਾਂ ਉੱਪਰ ਗੈ ਚੁੱਲ੍ਹੇ 'ਤੇ ਹੀ ਬਣਾਉਣੇ ਆ, ਅੰਦਰ ਨਹੀਂ ਬਣਾਉਂਦੇ ਹੈਗੇ। ਹੁਣ ਮੈਂ ਕੜੀ ਨਾ ਕੌ- ਕੋਈ ਭਾਂਡਾ ਨਹੀਂ ਹੈਗਾ, ਕੌਲੀ 'ਚ ਪਾ ਕੇ ਦੇਖ ਲੈਂਦੀ ਹੈ।
ਕਿੱਥੇ ਆ ਪਕੌੜਾ? ਪਕੌੜਾ ਕਿੱਥੇ ਆ?
ਉਹ ਪਿਆ ਉੱਪਰ, ਸੱਚਾ ਕੌਲੀ ਪਈ ਹੈ, ਕੌਲੀ 'ਚ ਪਾ ਲੈਂਦੇ ਆ।
ਉਹ ਖੋਲ ਤਾਂ ਨਿਕਲ।
ਲਓ ਜੀ, ਹੁਣ ਮੈਂ ਨਾ ਥੋੜਾ ਜਿਹਾ ਕੌਲੀ ਪਈ ਤੀ ਧਨੀਏ ਵਾਲੀ, ਮੈਂ ਭੁੱਲ ਗਈ ਤੀ। ਮੈਂ ਖਾ ਕੇ ਦੇਖਦੀ ਹਾਂ ਪਹਿਲਾਂ ਵੀ ਕੜੀ 'ਚ ਨੂਣ ਮਿਰਚ ਠੀਕ ਹੈ, ਨਹੀਂ ਤਾਂ ਫਿਰ ਇੱਥੇ ਨੂਣ ਮਿਰਚ ਪਿਆ ਹੀ। ਕੜੀ ਆਪਣੀ ਬਹੁਤ ਸਵਾਦ ਬਣੀ ਹੈ, ਮੈਂ ਖਾ ਕੇ ਦੇਖੀ ਹੈ। ਆ ਡੱਕਾ ਹੈ ਨਾ ਜਿਹੜਾ ਕਸੂਰੀ ਮੇਥੀ ਦਾ, ਬਹੁਤ ਸਵਾਦ ਬਣੀ ਹੈ ਕੜੀ। ਨੂਣ ਮਿਰਚ ਪਾਉਣ ਦੀ ਬਿਲਕੁਲ ਜ਼ਰੂਰਤ ਨਹੀਂ। ਜਿਹਦਾ ਭਈ ਖਾਣ ਨੂੰ ਜੀ ਕਰ ਰਿਹਾ, ਜਲਦੀ ਜਲਦੀ ਆਓ ਖਾਓ।
ਲਓ ਜੀ, ਆਪਣੇ ਚੌਲ ਬਣ ਗਏ। ਮੈਂ ਹੁਣ ਨਾ ਭਾਂਡੇ 'ਚ ਕੱਢ ਦਿੰਦੀ ਆ। ਭਾਂਡੇ 'ਚ ਕੱਢ ਕੇ ਦੇਖਦੇ ਆ ਹੁਣ ਰੋਟੀ ਅੰਦਰ ਬਣਾਈਏ ਕਿ ਬਾਹਰ ਬਣਾਈਏ। ਕੜੀ ਚੌਲ ਹੁਣ ਜਦ ਅਸੀਂ ਸ਼ਾਮ ਨੂੰ ਨਾ ਕੜੀ ਚੌਲ ਬਣਾਇਆ ਕਰੂੰਗੇ, ਸਾਨੂੰ ਕਮੈਂਟ ਬਹੁਤ ਆਇਆ ਕਰਨੇ ਵੀ ਤੁਸੀਂ ਸ਼ਾਮ ਨੂੰ ਨਾ ਬਣਾਇਆ ਕਰੋ, ਸਵੇਰੇ ਬਣਾਇਆ ਕਰੋ। ਪਰ ਫਿਰ ਅਸੀਂ ਉਹਨਾਂ ਦੇ ਜਵਾਬ ਵੀਡੀਓ 'ਚ ਦਿਆ ਕਰਾਂਗੇ ਵੀ ਕੋਈ ਗੱਲ ਨਹੀਂ ਜੀ, ਅਸੀਂ ਬਣਾਉਂਦੇ ਹੀ ਰਹਿੰਦੇ ਆ। ਸ਼ਾਮ ਨੂੰ ਹੁਣ ਸ਼ਾਮ ਨੂੰ ਵੀ ਪ੍ਰੋਸੈਸ ਚੱਲੀ ਹੋ ਜਾਣਾ, ਨਾਲ ਰੋਟੀ ਵੀ ਲਾਉਂਦੇ ਆ। ਚਲ ਹੁਣ ਇਹਨੂੰ ਮੈਂ ਅੰਦਰ ਢੱਕ ਕੇ ਰੱਖਿਆ ਨਹੀਂ ਹੈ। ਖਾ ਲਏ, ਮੈਂ ਕਿਹਾ ਖਾ ਲਏ, ਪਲੇਟ ਸਿੰਕ 'ਚ ਰੱਖਿਆ।
ਮੈਂ ਰੱਖ ਦਿੰਦੀ ਆ।
ਹਾਂ,
ਮੈਂ ਰੱਖ
ਰੱਜ ਗਿਆ।
ਲਾਹੌਰ।
ਅੱਜ ਇਹਦੇ ਫੇਵਰੇਟ ਕੜੀ ਚੌਲ ਬਣੇ ਹੋਏ ਤੇ ਸਭ ਦੇ ਫੇਵਰੇਟ ਰਾਜਮਾ ਚੌਲ, ਕੜੀ ਚੌਲ। ਆਹੀ ਗਰਮੀਆਂ ਗਰਮੀਆਂ ਹੁਣ ਆਹੀ ਚੱਲੀ ਜਾਣੇ, ਦਾਲ ਚੌਲ। ਬਾਕੀ ਆ ਨਾ ਮਿਲ ਜੇ,
ਸਿਆਲ ਮਾ।
ਕੱਦੂ ਕੀ ਆ ਨਾ ਮਿਲ ਜੇ।
ਘੀਆ ਕੱਦੂ ਗਾਹਾਂ ਹੋਣਗੇ ਹਰੇ। ਹਾਲ ਤਾਂ ਸਵੇਰੇ, ਹਾਲ ਤਾਂ ਸਵੇਰੇ।
ਹੋਰ ਬੀਬੀ ਨੇ ਵੀ ਖਾ ਲਈ ਰੋਟੀ, ਯੂਵੀ ਨੇ ਵੀ ਖਾ ਲਈ, ਮੈਂ ਆਪਣੀ ਪਹਿਲਾਂ ਖਾ ਲਈ, ਤਿੰਨ ਜਣਿਆਂ ਨੇ ਖਾ ਲਈ। ਬਸ ਸਟਾਰਟਿੰਗ ਹੋ ਗਈ, ਹੌਲੀ ਹੌਲੀ ਸਾਰੇ ਖਾ ਲੈਣਗੇ।
ਲਓ ਜੀ, ਹੁਣ ਮੰਮੀ ਇੱਥੇ ਡੈਡੀ ਨੂੰ ਪਾਣ ਲਈ ਪਾ ਕੇ ਦੇਣ ਲੱਗੀ ਹੈ ਚੌਲਾਂ ਨਾਲ ਸ਼ੱਕਰ ਚੌਲ, ਕਿਉਂਕਿ ਡੈਡੀ ਨੂੰ ਫਿੱਕੇ ਚੌਲ ਹੈ ਜਿਹੜੇ ਉਹ ਸ਼ੱਕਰ ਨਾਲ ਜ਼ਿਆਦਾ ਪਸੰਦ ਨੇ। ਅਤੇ ਇੱਥੇ ਜਿਹੜੀ ਕੋਲ ਕੌਲੀ ਪਈ ਦੇਖ ਰਹੇ ਹੋ ਨਾ ਤੁਸੀਂ, ਇਹ ਮੇਰੀ ਹੈ, ਕਿਉਂਕਿ ਮੈਂ ਯੂਵੀ ਤੇ ਲੁਕੋ ਕੇ ਖਾ ਰਹੀ ਸੀ, ਕਿਉਂਕਿ ਯੂਵੀ ਪਹਿਲਾਂ ਖਾ ਚੁੱਕਿਆ, ਫਿਰ ਉਹ ਦੁਬਾਰਾ ਦੁਬਾਰਾ ਮੰਗੀ ਜਾਂਦਾ, ਦੁਬਾਰਾ ਦੇਣੇ ਨਹੀਂ, ਇਸ ਕਰਕੇ ਫਿਰ ਮੈਂ ਲੁਕੋ ਕੇ ਖਾ ਰਹੀ ਤੀ। ਅੱਧ ਵਿਚਾਲੇ ਮੈਂ ਵੀਡੀਓ ਲੱਗ ਗਈ ਬਣਾਉਣ ਅਤੇ ਇੱਧਰ ਮੰਮੀ ਘੀ ਸ਼ੱਕਰ 'ਚ ਪਾ ਰਹੀ ਤੀ ਘੀ, ਕਿਉਂਕਿ ਮੇਰੀ ਆਵਾਜ਼ ਇੱਥੇ ਨਾ ਆਵਾਜ਼ ਬੰਦ ਹੋ ਗਈ ਸੀਗੀ ਵੀ ਅਸੀਂ ਆਹੀ ਗੱਲਾਂ ਕਰ ਰਹੇ ਤੇ ਪਹਿਲਾਂ ਘੀ ਸ਼ੱਕਰ ਜ਼ਿਆਦਾ ਖਾਂਦੇ ਹੁੰਦੇ ਤੇ। ਅਤੇ ਅੱਜ ਦੀ ਵੀਡੀਓ ਸਾਡੀ ਇੱਥੇ ਤੱਕ ਸੀਗੀ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗੀ। ਜਾਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ।